ਜੇ ਇਹਨਾਂ ਨੇ ਮੇਰੀ ਵੀਡੀਓ, ਇੱਕ ਮਿੰਟ ਜੀ, ਮੇਰੀ ਵੀਡੀਓ ਜਿਹੜੀ ਹੈ, ਮੈਂ ਬਿਲਕੁਲ ਨਹੀਂ ਮੁੱਕਰਦਾ, ਸਟੈਂਡ ਬਾਈ that.
ਵਿੱਚ ਨਾ ਬੋਲੋ।
ਉਹ ਮੈਂ ਇੱਕ ਜਿਹੜੀ ਆਪਣੇ ਮੈਂਬਰ ਸੀ, ਇਸ ਹਾਊਸ ਦੀ ਮੈਂਬਰ ਸੀ, ਮੈਂ ਉਹਨਾਂ ਬਾਰੇ ਚਰਚਾ ਕੀਤੀ ਕਿ ਜੋ ਤੌਰ ਤਰੀਕਾ ਇਹਨਾਂ ਨੇ ਅਪਣਾਇਆ, ਗਲਤ ਤਰੀਕਾ ਅਪਣਾਇਆ। ਪਹਿਲੇ ਘੱਟ ਤੋਂ ਘੱਟ ਇਤਲਾਹ ਦੇਣੀ ਚਾਹੀਦੀ ਕਿਸੇ ਲੇਡੀ ਮੈਂਬਰ ਨੂੰ। ਦੇ ਮਸਟ have, ਜੇ ਤੁਸੀਂ ਸਰਚ ਵਾਰੰਟਸ ਤੁਹਾਡੇ ਕੋਲ ਹੋਣੇ ਚਾਹੀਦੇ। ਇਹਨਾਂ ਨੇ ਤਰੋੜ ਮਰੋੜ ਕੇ ਉਹ ਸ਼ੋਅ ਕੀਤਾ ਕਿ ਲੇਡੀ ਵੱਲ ਨਹੀਂ, ਉਹਦੇ ਹਸਬੰਡ ਵੱਲ ਮੈਂ ਗੱਲ ਕੀਤੀ। ਨੰਬਰ 2, ਜੇ ਕੇਸ ਦਰਜ ਹੋਇਆ, ਯੂਟੀ ਪੁਲਿਸ ਨੇ ਕੀਤਾ, ਤੇ ਉਹਦਾ ਮਤਲਬ ਕਿ ਬੀਜੇਪੀ ਦੇ ਕਹਿਣ ਤੇ ਉਹ ਕੇਸ ਹੋਇਆ ਜੀ। ਤੇ ਜਿਹੜਾ ਮੇਰੇ ਖਿਲਾਫ ਹੋਇਆ ਸੀ, ਉਹ ਅਵਾਮੀ ਲੀਗ ਪਾਕਿਸਤਾਨ ਦੀ, ਉਹਦੇ ਕਹਿਣ ਤੇ ਤੁਸੀਂ ਕੀਤਾ ਸੀ।
ਇੱਧਰ ਚੇਅਰ ਨੂੰ ਐਡਰੈਸ ਕਰੋ ਸਰ,
ਲੀਡਰ ਆਫ ਆਪੋਜੀਸ਼ਨ ਤੇ ਤੁਸੀਂ ਕੇਸ ਦਰਜ ਕਰਦੇ ਹੋ।
ਚੇਅਰ ਨੂੰ ਐਡਰੈਸ ਕਰੋ।
ਬਹੁਤ ਸਾਰੇ ਮੈਂਬਰ, ਸਾਬਕਾ ਮੁੱਖ ਮੰਤਰੀ, ਸਾਬਕਾ ਵਜ਼ੀਰ, ਜਿਹੜੇ ਮੈਂਬਰ ਪਾਰਲੀਮੈਂਟ ਨੇਗੇ, ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਮਜੀਠੀਆ ਤੇ ਚਿੱਟਾ ਇੱਕੋ ਹੀ ਨਾਮ ਆ। ਜੇ ਕਹਿੰਦੇ ਚਿੱਟਾ ਲੈਣ ਜਾਣਾ ਹੋਵੇ ਤਾਂ ਮਜੀਠੀਆ ਕਹਿੰਦੇ, ਚਿੱਟਾ ਮਿਲ ਜਾਂਦਾ ਹੈਗਾ। ਇਹ ਗੱਲ ਜਿਹੜੀ ਆ ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾ ਸਾਰੇ ਕਹਿੰਦੇ ਹੁੰਦੇ ਸੀਗੇ। ਸਾਰੇ ਹਾਊਸ ਦੇ ਅੰਦਰ ਵੀ, ਹਾਊਸ ਦੇ ਬਾਹਰ ਵੀ ਰੱਸੇ ਪਾਉਣ ਦੀਆਂ ਗੱਲਾਂ, ਪੁੱਠੇ ਲਟਕਾਉਣ ਦੀਆਂ ਗੱਲਾਂ, ਇਹ ਗੱਲਾਂ ਕਾਂਗਰਸ ਪਾਰਟੀ ਜਿਹੜੀ ਆ ਪਿਛਲੇ 5 ਸਾਲ ਕਰਦੀ ਰਹੀ। ਪਰ ਲੇਕਿਨ ਸਮਾਂ ਬੀਤ ਗਿਆ। ਜਦੋਂ ਅਸੀਂ ਕਾਰਵਾਈ ਕੀਤੀ ਤਾਂ ਉਸੇ ਸਮੇਂ ਕੁਝ ਲੋਕ ਉਹਨਾਂ ਦੇ ਘਰਾਂ 'ਚ ਪਹੁੰਚ ਕੇ ਪਤਾ ਲੈਣ ਲਈ ਕਿ ਦੇਖੋ ਤੁਹਾਡਾ ਕਿੱਡਾ ਕੁ ਨੁਕਸਾਨ ਹੋ ਗਿਆ। ਉਹਨਾਂ ਦੇ ਘਰਾਂ 'ਚ ਅਫਸੋਸ ਪ੍ਰਗਟ ਕਰਨ ਲਈ ਪਹੁੰਚ ਗਏ ਕਿ ਡਰੱਗ ਮਾਫੀਆ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ। ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਪਾਕਿਸਤਾਨ ਦੀਆਂ ਨੂੰ ਵੀ ਜਾਣਦੇ ਨੇਗੇ। ਇਹ ਜਦੋਂ ਕੈਪਟਨ ਸਾਹਿਬ ਗਏ ਸੀ ਉਦੋਂ ਕਿੱਥੇ ਗਏ ਸੀ, ਉਹ ਵੀ ਜਲਦ ਕਰ ਦਿਆਂਗੇ, ਚਿੰਤਾ ਨਾ ਕਰੋ, ਵੇਟ ਕਰ ਲਓ। ਜੇ ਐਡੀ ਗੱਲ ਆ, ਡਰੋ ਨਾ, ਅਸੀਂ ਸਭ ਕੁਝ ਲਿਆਵਾਂਗੇ, ਹਰ ਗੱਲ ਰੱਖਾਂਗੇ, ਚਿੰਤਾ ਨਾ ਕਰੋ। ਜੇ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ, ਚਿੰਤਾ ਨਾ ਕਰਿਓ ਇਸ ਗੱਲ ਦੀ। Punjab ਜਾਣਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ, ਕਿੱਥੇ ਜਾ ਕੇ ਆਏ ਸੀ? Punjab ਜਾਣਦਾ ਜਦੋਂ ਗੁਜਰਾਤ ਗਏ ਸੀ, ਕਿੱਥੇ ਜਾ ਕੇ ਆਏ ਸੀ? ਉਦੋਂ ਨਹੀਂ ਕਰਾਇਆ ਪਰਚਾ ਦਰਜ, ਉਦੋਂ ਨਹੀਂ ਕਰਾਇਆ ਪਰਚਾ ਦਰਜ।
ਕਿਸ ਕਿਸਮ ਦੀ ਇਹ ਬਹਿਸ ਕਰ ਰਹੇ ਨੇ? ਤੁਸੀਂ ਇਹ ਦੱਸੋ, ਕੰਪਲੀਟ ਫੇਲ ਤੁਹਾਡੀ ਗਵਰਨਮੈਂਟ ਹੈ।
ਤੁਸੀਂ ਸਰ ਚੇਅਰ ਨੂੰ ਐਡਰੈਸ ਕਰੋ।
ਗੈਂਗਸਟਰ ਨਾਲ ਤੁਸੀਂ ਰਲੇ ਹੋ, ਡਰੱਗ ਮਾਫੀਆ ਨਾਲ ਤੁਸੀਂ ਰਲੇ ਹੋ।
ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਦੱਸੋ ਕੀ ਗੱਲ ਕਰਨੀ।
ਕਿਸੇ ਅੱਜ ਹਰ ਘਰ ਦੇ ਵਿੱਚ ਡਰੱਗ ਪਹੁੰਚ ਗਿਆ, ਬਜਾਏ ਕਿ ਤੁਸੀਂ ਤੌਰ ਤਰੀਕਾ ਦੱਸੋ ਇਸ ਤਰ੍ਹਾਂ ਰੋਕਾਂਗੇ, ਤੁਸੀਂ ਸਾਰੀ ਡੀਰੇਲ ਕਰ ਰਹੇ ਹੋ ਸਾਰੀ ਬਹਿਸ ਨੂੰ, ਸਾਰੇ Punjab ਦਾ ਬੇਵਕੂਫ ਬਣਾ ਰਹੇ ਹੋ।
ਤੁਹਾਨੂੰ ਮੌਕਾ ਮਿਲੇਗਾ, ਤੁਸੀਂ ਆਪਣੀ ਗੱਲ ਰੱਖਦੇ ਨਹੀਂ ਫਿਰ।
ਨਹੀਂ, ਪਰ ਪਰਸਨਲਾਈਜ਼ ਗੱਲ ਨਾ ਕਰੋ।
ਨਹੀਂ, ਮੈਂ ਇਹ ਗੱਲ ਮੈਂ ਕਹਿ ਰਿਹਾ
ਮੈਂ ਇਸ ਗੱਲ ਦਾ ਜਵਾਬ ਦਊਂਗਾ ਜਿਹੜੀ ਇਹਨਾਂ ਗੱਲ ਕਹੀ, ਬਟ ਪਰਸਨਲਾਈਜ਼ ਜੇ ਕੰਮ ਕਰੋਗੇ ਫਿਰ ਤੁਹਾਡੀ ਇਹ ਬਹਿਸ ਚੱਲਣੀ।
ਬਾਜਵਾ ਸਾਹਿਬ।
ਗੈਂਗਸਟਰਵਾਦ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ, ਬਿਲਕੁਲ ਡਰਨ ਵਾਲੀ ਨਹੀਂ। ਜਿੰਨਾ ਮਰਜ਼ੀ ਤੁਸੀਂ ਜਾ ਕੇ, ਮੈਨੂੰ ਲੱਗਿਆ ਪਤਾ ਕਿ ਤੁਸੀਂ ਜਲਦੀ, ਬੜੀ ਜਲਦੀ ਜੇਲ੍ਹ 'ਚ ਜਾ ਕੇ ਮਿਲਣ ਵਾਲੇ ਹੋ ਬੜੀ ਜਲਦੀ। ਬਿਕਰਮਜੀਤ ਮਜੀਠੀਆ ਨੂੰ ਇਹ ਵੀ ਭਰੋਸੇਯੋਗ ਸੂਤਰ ਦੱਸਦੇ ਨੇਗੇ ਕਿ ਬੜੀ ਜਲਦੀ ਜਾ ਕੇ ਮਿਲ ਕੇ ਆਉਣਗੇ। ਇਹ ਹਾਲਾਤ ਨੇ ਇਹਨਾਂ ਦੇ ਕਾਂਗਰਸ ਪਾਰਟੀ ਵਾਲਿਆਂ ਦੇ। ਬਾਜਵਾ ਸਾਹਿਬ, ਧੰਨਵਾਦ, ਮੈਂ ਤੁਹਾਡੀ ਉਹ ਗੱਲ ਕਰ ਰਿਹਾ। ਕਹਿੰਦੇ ਸੀ ਕਿ ਰੱਸਾ ਤੁਹਾਡੇ ਯਾਦ ਆ, ਤੁਹਾਡੇ ਕਹਾਣੀ ਯਾਦ ਆ, ਹਾਂ ਤੁਹਾਡੇ ਪੂਰੀ ਕਹਾਣੀ ਯਾਦ ਆ। ਠੀਕ ਹੈ, ਠੀਕ ਹੈ, ਤਾਂ ਮੈਂ ਇਹੀ ਯਾਦ ਹੀ ਕਰਾਉਣਾ ਚਾਹੁੰਦਾ ਸੀਗਾ, ਤੁਹਾਡੀ ਵੀਡੀਓ ਹੀ ਕਰਾਉਣਾ ਚਾਹੁੰਦਾ ਸੀ ਤਾਂ ਕਿ ਦੁਬਾਰਾ ਤੁਸੀਂ ਫੇਰ ਇੱਕ ਹੋਰ ਐਪਲੀਕੇਸ਼ਨ ਲਿਖੋਗੇ ਚੰਡੀਗੜ੍ਹ ਪੁਲਿਸ ਨੂੰ।
ਮੈਂ ਇਸੇ ਲਈ ਯਾਦ ਕਰਾਉਣੀ ਚਾਹੁੰਦਾ ਸੀ ਕਿਉਂਕਿ ਬੜੀ ਜਲਦੀ ਤੁਸੀਂ ਚੇਂਜ ਹੋ ਜਾਣੇ। ਕੋਈ ਗੱਲ ਨਹੀਂ, thank you, thank you, thank you. ਮੈਂ ਕਿਹਾ ਜਨਾਬ, ਉਹ ਜਨਾਬ, ਜਨਾਬ, ਕੋਈ ਗੱਲ ਨਹੀਂ। ਮੈਂ ਕਿਹਾ ਜਨਾਬ ਹੋਰ ਕਰਾ ਲਓ, ਉਹ ਹੋਰ ਕਰਾ ਲਓ, ਕਿਉਂ ਡਰਨ ਲੱਗ ਜਾਂਦੇ? ਐਵੇਂ ਨਾ ਭੜਕਿਆ ਕਰੋ, ਬਜ਼ੁਰਗ ਹੋ ਤੁਸੀਂ, ਤੁਸੀਂ ਬਜ਼ੁਰਗ ਹੋ, ਐਵੇਂ ਨਾ ਭੜਕਿਆ ਕਰੋ। ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਉਹ ਤੁਸੀਂ ਭੁੱਲ ਜਾਂਦੇ ਹੋ ਕਈ ਵਾਰ, ਮੈਨੂੰ ਪਤਾ ਭੁੱਲਣ ਦੀ ਆਦਤ ਪੈ ਗਈ, ਦਵਾਈ ਲੈ ਕੇ ਆਉਣੇ ਆ। ਸਪੀਕਰ ਸਾਹਿਬ, ਕੋਈ ਅੱਛੀ ਦਵਾਈ ਲੈ ਕੇ ਆਓ, ਇਹਨਾਂ ਨੂੰ ਦਿਓ, ਇਹ ਬੜੀ ਜਲਦੀ ਭੁੱਲ ਜਾਂਦੇ ਨੇਗੇ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਂ ਕਿਹਾ ਜਿੰਨੇ ਮਰਜ਼ੀ ਕਰਾ ਲਓ ਗੁਰੂ ਜੀ, ਉਹ ਜਿੰਨੇ ਮਰਜ਼ੀ ਕਰਾ ਲਿਓ, ਜਿੰਨੇ ਮਰਜ਼ੀ ਕਰਾ ਲਿਓ, ਜਿੰਨੇ ਮਰਜ਼ੀ
ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ। ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
ਪਰਚੇ ਦਰਜ ਕਰਾ।
ਹਾਂਜੀ,
ਮੈਂ ਚਲੋ ਚਲੋ ਠੀਕ ਹੈ, ਮੈਂ ਕਰਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ,
ਸਪੀਕਰ ਸਾਹਿਬ, ਮਤਲਬ ਹਾਂ,
ਮੇਰੀ ਬੇਨਤੀ ਸੁਣੋ।
ਨਾਮ ਕਰੈਕਟ ਕਰਨਾ ਚਾਹੁੰਦੇ ਆ?
ਵੇਖੋ, ਨਹੀਂ ਨਾ ਨਹੀਂ ਮੈਂ ਕਰੈਕਟ ਕਰਨਾ, ਮੈਂ ਇਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਪਰਸਨਲਾਈਜ਼ਡ ਅਟੈਕ ਨਾ ਕਰੋ, ਫੇਰ ਤੁਹਾਡੇ ਤੇ ਹੈਵੀ ਅਟੈਕ ਆਣਾ। ਇਹ ਚੰਗੀ ਤਰ੍ਹਾਂ ਸੁਣ ਲਓ, ਸਾਡੇ ਕੋਲ ਹਰ ਚੀਜ਼, ਇਹ ਜਿਹੜਾ ਇਹਨਾਂ ਨੇ ਤਰੋੜ ਮਰੋੜ ਕੀਤਾ, ਪਰਚਾ ਹੋਇਆ ਦੋਵਾਂ ਤੇ।
ਨਹੀਂ, ਇਹ ਯੁੱਧ ਨਸ਼ੇ ਦੇ ਵਿਰੁੱਧ ਦੀ ਗੱਲ ਹੈ।
ਇਹ ਮੈਂ ਗੱਲ ਕਹਿਣਾ ਚਾਹੁੰਦਾ, ਤੁਸੀਂ ਆਪਣੀ ਡਰੱਗਸ ਤੇ ਗੱਲ ਰੱਖੋ।
ਨਹੀਂ, ਇਹ ਗੱਲ ਮੁੱਦੇ ਦੀ ਹੈ ਕਿ ਅਲੱਗ ਹੈ?
ਪਰਚਾ ਅਸੀਂ ਕਿਹਦੇ ਗਲ 'ਚ ਰੱਸਾ ਪਾਣਾ, ਉਹ ਕਿਉਂ ਨਹੀਂ ਪਿਆ, ਉਹ ਵੀ ਮੈਂ ਦੱਸਾਂਗਾ, ਤੁਸੀਂ ਫਿਕਰ ਨਾ ਕਰੋ, ਰੱਸਾ ਜ਼ਰੂਰ ਪਾਵਾਂਗੇ, 100% ਰੱਸਾ ਪਏਗਾ।
ਧੰਨਵਾਦ, ਧੰਨਵਾਦ।
ਉਹ ਹੁਣ ਕਿਹਦੇ ਗਲ 'ਚ ਪੈਂਦਾ ਉਹ ਤੁਹਾਨੂੰ ਬਾਅਦ 'ਚ ਦੱਸਾਂਗਾ ਜਦੋਂ ਮੈਂ ਬੋਲਾਂਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਵੇਂ ਨਾਮ ਲਏ ਜਾਣਗੇ।
ਸਪੀਕਰ ਸਾਹਿਬ ਧੰਨਵਾਦ।
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ।
ਅੱਛੀ ਗੱਲ ਆ, ਪਲੀਜ਼ ਪਲੀਜ਼ ਪਲੀਜ਼।
ਚੀਮਾ ਸਾਹਿਬ, ਕੰਟੀਨਿਊ ਕਰੋ।
ਅੱਛੀ ਗੱਲ ਆ ਕਿ ਲੀਡਰ ਆਫ the opposition ਦੱਸਣਗੇ ਕਿ ਕਿਉਂ ਨਹੀਂ ਪਿਛਲੇ 5 ਸਾਲ ਰੱਸਾ ਪਾ ਸਕੇ, ਕਿਉਂ ਰੱਸਾ ਪਾਉਣ ਚ ਫੇਲ ਹੋ ਗਏ, ਕਿਉਂ ਤਰਨਤਾਰਨ ਚ ਲਟਕਾਉਣ ਚ ਫੇਲ ਹੋ ਗਏ, ਕਿਉਂ ਉਹਨਾਂ ਦੀ ਸਰਕਾਰ ਕਿਸ ਸਮੇਂ ਫੇਲ ਹੋ ਗਈ। Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਇਹ ਗੱਲ ਹਾਊਸ ਦੇ ਜ਼ਰੀਏ Punjab ਦੇ 3 ਕਰੋੜ ਪੰਜਾਬੀਆਂ ਨੂੰ ਦੱਸੋਗੇ ਤੁਸੀਂ। Thank you, thank you. ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਦੇ ਸਮੇਂ, ਨਹੀਂ ਨਹੀਂ, ਉਹਨਾਂ ਨੂੰ ਟਾਈਮ ਤੇ ਮਿਲੂਗਾ ਉਦੋਂ ਦੱਸਣਗੇ। ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਤੋਂ ਬਾਅਦ ਸਰ, ਮੈਂ ਮਾਨਯੋਗ ਸਪੀਕਰ ਸਾਹਿਬ ਚਾਹੂੰਗਾ ਕਿ ਤੁਸੀਂ ਦੋ ਚਾਰ ਵੀਡੀਓ ਜੇ ਹੋ ਸਕਣ ਮੈਂ ਕੋਟ ਕਰਾਂ ਚਲਾ ਦਿਓ ਤਾਂ ਕਿ ਪਤਾ ਲੱਗ ਜੇ ਹਾਊਸ ਦੇ ਅੰਦਰ ਕਿ ਕਿਹੜੇ ਲੀਡਰ ਕੀ ਬੋਲਦੇ ਨੇ, ਵਿਧਾਨ ਸਭਾ 'ਚ ਕੀ ਬੋਲਦੇ ਨੇ, ਵਿਧਾਨ ਸਭਾ ਤੋਂ ਬਾਹਰ ਕੀ ਬੋਲਦੇ ਨੇਗੇ, ਕਿਵੇਂ ਕਿਸ ਤਰ੍ਹਾਂ Punjab ਦੇ ਲੋਕਾਂ ਨੂੰ ਸਟੇਜਾਂ ਤੇ ਜਾ ਕੇ ਗੁੰਮਰਾਹ ਕਰਨ ਦਾ ਯਤਨ ਕਰਦੇ ਨੇਗੇ। ਕਿਉਂਕਿ ਚਰਨਜੀਤ ਸਿੰਘ ਚੰਨੀ ਜੀ ਜਦੋਂ ਥੋੜੇ ਸਮੇਂ ਲਈ ਮੁੱਖ ਮੰਤਰੀ ਬਣਦੇ ਨੇ, ਕੀ ਕਹਿੰਦੇ ਨੇ ਉਹ Punjab ਦੇ ਅੰਦਰ? ਮੈਂ ਇੱਕ ਵੀਡੀਓ ਪਲੇ ਕਰੂੰਗਾ, ਜੇ ਤੁਹਾਡੇ ਕੋਲ ਅਵੇਲੇਬਲ ਆ ਰਿਕਾਰਡ 'ਚ। ਮੈਂ ਰਿਕੁਐਸਟ ਆਲਰੇਡੀ ਆਨਰੇਬਲ ਸਪੀਕਰ ਸਾਹਿਬ ਨੂੰ ਭੇਜੀ ਸੀ, ਜੇ ਹੋ ਸਕੇ ਤਾਂ ਦੇ ਦਿਓ, ਨਹੀਂ ਮੈਂ ਆਡੀਓ ਚਲਾ ਦੇਣਾਗਾ, ਸੁਣ ਲਿਓ।
ਚੇਅਰ ਨੂੰ ਐਡਰੈਸ ਕਰੋ ਜੀ।
ਨਹੀਂ, ਉਹਦੀ ਆਡੀਓ ਜਾਂ ਵੀਡੀਓ ਕਿਸ ਤਰ੍ਹਾਂ ਸੁਣਾ ਸਕਦੇ ਹੋ? ਕਿਸ ਤਰ੍ਹਾਂ ਸੁਣਾ ਸਕਦੇ ਹੋ ਤੁਸੀਂ? ਅੰਡਰ ਦੀ ਰੂਲਸ, ਕਿਹੜੇ ਰੂਲ ਦੇ ਥਰੂ ਦੱਸੋ ਜੀ, ਅੰਡਰ ਵਾਟ ਰੂਲ, ਕਿਹੜੇ ਰੂਲ ਥਾਣੀ ਸੁਣਾ? ਇਹ ਪਿਕਚਰ ਹਾਲ 'ਚ ਬੈਠੇ ਹੋ, ਇਹ ਵਿਧਾਨ ਸਭਾ 'ਚ ਬੈਠੇ ਹੋ, ਕਿਸੇ ਫਿਲਮ ਵੇਖ ਰਹੇ ਹੋ? ਟਾਕ ਸਮ ਸੈਂਸ। ਕਿਸੇ ਕਾਨੂੰਨ ਦਾ ਕੋਈ ਦੱਸੋ, ਅੰਡਰ ਵਾਟ ਸੈਕਸ਼ਨ, ਕਿਹੜੇ ਸੈਕਸ਼ਨ ਵਿਧਾਨ ਸਭਾ ਦੇ ਕਿਹੜੇ ਰੂਲ ਦੇ ਮੁਤਾਬਕ ਦੱਸੋ, ਦੱਸੋ। ਕੋਈ ਕਿਤਾਬ ਪੜ੍ਹੀ ਜੇ ਕਦੀ?
ਚਲੋ ਚਲੋ ਛੱਡੋ।
ਦੱਸੋ ਇਹ। ਦੱਸੋ, under
ਇਹ ਕਹਿੰਦੇ ਨੇ
ਚੀਮਾ ਸਾਹਿਬ,
what rule, under what rule, ਦੱਸੋ।
Vidhan Sabha ਦਾ ਕੋਈ ਰੂਲ ਕੋਟ ਕਰੋ। ਇਹ ਕਹਿੰਦੇ ਨੇ ਤੁਸੀਂ ਇਹਦਾ ਮਤਲਬ ਆ ਮੈਂ ਚਲੋ ਛੱਡ ਦਿਓ, ਛੱਡ ਦਿਓ, ਛੱਡ ਦਿਓ।
ਬੈਠ ਬੈਠ, ਨਹੀਂ ਕਰ ਰਹੇ, ਬੈਠ ਬੈਠ ਜਾਓ, ਬੈਠ ਜਾਓ ਪਲੀਜ਼, ਬੈਠ ਜਾਓ।
ਆਪਾਂ ਆ ਜਾਂਦੇ ਆ, ਆਪਾਂ ਡਿਬੇਟਸ ਤੇ ਆ ਜਾਂਦੇ ਆ, ਆਪਾਂ ਡਿਬੇਟ ਚੱਕ ਲੈਂਦੇ ਆ। ਕਾਂਗਰਸ ਪਾਰਟੀ ਦਾ ਰਾਜ ਸੀਗਾ ਤਾਂ ਚੀਕ ਚੀਕ ਕੇ, ਕੁਰਲਾ ਕੁਰਲਾ ਕੇ ਇਹਨਾਂ ਦੇ ਲੋਕ, ਮੇਰੇ ਯਾਦ ਆ ਅਜਨਾਲੇ ਤੋਂ ਐਮਐਲਏ ਹਰਪ੍ਰਤਾਪ ਅਜਨਾਲਾ ਜੀ, ਜਿਹੜੇ ਮੈਨੂੰ ਲੈਣਾ ਪਊ ਨਾਮ ਕਿਉਂਕਿ ਬਾਈ ਨੇਮ ਹੀ ਦੱਸਣਾ ਪਊ ਕਿਹੜੀ ਕੰਸਟੀਚੁਐਂਸੀ।
ਪੂਰੀ ਹੋ ਲੈਣ ਦੀ ਗੱਲ ਉਹਨਾਂ ਦੀ, ਗੱਲ ਪੂਰੀ ਹੋ ਲੈਣ ਦੇ ਕਰ ਲੈਂਦੇ। ਤੁਸੀਂ ਇੱਧਰ ਚੇਅਰ ਨੂੰ ਐਡਰੈਸ ਕਰੋ ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਬਹੁਤ ਸਾਰੇ ਮੈਂਬਰ, ਸਾਬਕਾ ਮੁੱਖ ਮੰਤਰੀ, ਸਾਬਕਾ ਵਜ਼ੀਰ, ਜਿਹੜੇ ਮੈਂਬਰ ਪਾਰਲੀਮੈਂਟ ਨੇਗੇ, ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਮਜੀਠੀਆ ਤੇ ਚਿੱਟਾ ਇੱਕੋ ਹੀ ਨਾਮ ਆ। ਜੇ ਕਹਿੰਦੇ ਚਿੱਟਾ ਲੈਣ ਜਾਣਾ ਹੋਵੇ ਤਾਂ ਮਜੀਠੀਆ ਕਹਿੰਦੇ, ਚਿੱਟਾ ਮਿਲ ਜਾਂਦਾ ਹੈਗਾ। ਇਹ ਗੱਲ ਜਿਹੜੀ ਆ ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾ ਸਾਰੇ ਕਹਿੰਦੇ ਹੁੰਦੇ ਸੀਗੇ। ਸਾਰੇ ਹਾਊਸ ਦੇ ਅੰਦਰ ਵੀ, ਹਾਊਸ ਦੇ ਬਾਹਰ ਵੀ, ਰੱਸੇ ਪਾਉਣ ਦੀਆਂ ਗੱਲਾਂ, ਪੁੱਠੇ ਲਟਕਾਉਣ ਦੀਆਂ ਗੱਲਾਂ, ਇਹ ਗੱਲਾਂ ਕਾਂਗਰਸ ਪਾਰਟੀ ਜਿਹੜੀ ਆ ਪਿਛਲੇ 5 ਸਾਲ ਕਰਦੀ ਰਹੀ। ਪਰ ਲੇਕਿਨ ਸਮਾਂ ਬੀਤ ਗਿਆ। ਜਦੋਂ ਅਸੀਂ ਕਾਰਵਾਈ ਕੀਤੀ ਤਾਂ ਉਸੇ ਸਮੇਂ ਕੁਝ ਲੋਕ ਉਹਨਾਂ ਦੇ ਘਰਾਂ 'ਚ ਪਹੁੰਚ ਕੇ ਪਤਾ ਲੈਣ ਲਈ ਕਿ ਦੇਖੋ ਤੁਹਾਡਾ ਕਿੱਡਾ ਕੁ ਨੁਕਸਾਨ ਹੋ ਗਿਆ। ਉਹਨਾਂ ਦੇ ਘਰਾਂ 'ਚ ਅਫਸੋਸ ਪ੍ਰਗਟ ਕਰਨ ਲਈ ਪਹੁੰਚ ਗਏ ਕਿ ਡਰੱਗ ਮਾਫੀਆ ਦੇ ਦਾ ਬਹੁਤ ਵੱਡਾ ਧੜੱਕਾ ਹੋਇਆ। ਕਈ ਲੋਕ ਕਹਿਣ ਲੱਗੇ ਕਿ ਡਰੱਗ ਮਾਫੀਆ ਨੂੰ ਕਿਉਂ ਫੜਿਆ ਗਿਆ। ਕਈ ਲੋਕ ਕਹਿਣ ਲੱਗੇ ਕਿ ਨਹੀਂ ਨਹੀਂ ਨਹੀਂ, ਮੈਂ ਤਾਂ ਗਲਤੀ ਨਾਲ ਸ਼ਾਇਦ ਪ੍ਰਗਟ ਸਿੰਘ ਚਲੇ ਗਏ। ਕਹਿੰਦੇ ਮੈਨੂੰ ਲੱਗਿਆ ਕਿਤੇ ਰਾਤ ਪ੍ਰਗਟ ਸਿੰਘ ਨੂੰ ਫੜ ਲਿਆ। ਹਾਲਾਤ ਦੇਖੋ, Punjab ਦੇ ਮੁੱਖ ਮੰਤਰੀ ਰਹੇ ਹੋਣ, ਉਹਨਾਂ ਨੂੰ ਇਹ ਨਹੀਂ ਪਤਾ ਕਿ ਪ੍ਰਗਟ ਸਿੰਘ ਨੂੰ ਫੜਿਆ ਜਾਂ ਬਿਕਰਮ ਮਜੀਠੀਆ ਨੂੰ ਫੜਿਆ ਗਿਆ। ਫੜਿਆ ਬਿਕਰਮ ਮਜੀਠੀਆ। ਬਾਅਦ ਦੇ ਵਿੱਚ ਜਦੋਂ ਯੂ ਟਰਨ ਲੈਣ ਲੱਗੇ, ਕਹਿੰਦੇ ਪ੍ਰਗਟ ਸਿੰਘ ਫੜ ਲਿਆ। ਪ੍ਰਗਟ ਸਿੰਘ ਤਾਂ ਬੜੇ ਅੱਛੇ ਆਦਮੀ ਨੇ, ਸਪੋਰਟਸ ਦੇ ਖਿਡਾਰੀ ਨੇ।
ਸਪੀਕਰ ਸਾਹਿਬ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਬਿਲਕੁਲ ਬੇਤੁਕੀਆਂ ਗੱਲਾਂ ਕਰਦੇ। ਜੇ ਇਹਨਾਂ ਨੇ ਮੇਰੀ ਵੀਡੀਓ, ਇੱਕ ਮਿੰਟ ਜੀ, ਮੇਰੀ ਵੀਡੀਓ ਜਿਹੜੀ ਹੈ, ਮੈਂ ਬਿਲਕੁਲ ਨਹੀਂ ਮੁੱਕਰਦਾ, ਸਟੈਂਡ ਬਾਈ that.
ਵਿੱਚ ਨਾ ਬੋਲੋ।
ਉਹ ਮੈਂ ਇੱਕ ਜਿਹੜੀ ਆਪਣੇ ਮੈਂਬਰ ਸੀ, ਇਸ ਹਾਊਸ ਦੀ ਮੈਂਬਰ ਸੀ, ਮੈਂ ਉਹਨਾਂ ਬਾਰੇ ਚਰਚਾ ਕੀਤੀ ਕਿ ਜੋ ਤੌਰ ਤਰੀਕਾ ਇਹਨਾਂ ਨੇ ਅਪਣਾਇਆ, ਗਲਤ ਤਰੀਕਾ ਅਪਣਾਇਆ। ਪਹਿਲੇ ਘੱਟ ਤੋਂ ਘੱਟ ਇਤਲਾਹ ਦੇਣੀ ਚਾਹੀਦੀ ਕਿਸੇ ਲੇਡੀ ਮੈਂਬਰ ਨੂੰ। ਦੇ ਮਸਟ have, ਜੇ ਤੁਸੀਂ ਸਰਚ ਵਾਰੰਟਸ ਤੁਹਾਡੇ ਕੋਲ ਹੋਣੇ ਚਾਹੀਦੇ। ਇਹਨਾਂ ਨੇ ਤਰੋੜ ਮਰੋੜ ਕੇ ਉਹ ਸ਼ੋਅ ਕੀਤਾ ਕਿ ਲੇਡੀ ਵੱਲ ਨਹੀਂ, ਉਹਦੇ ਹਸਬੰਡ ਵੱਲ ਮੈਂ ਗੱਲ ਕੀਤੀ। ਨੰਬਰ 2, ਜੇ ਕੇਸ ਦਰਜ ਹੋਇਆ ਯੂਟੀ ਪੁਲਿਸ ਨੇ ਕੀਤਾ, ਤੇ ਉਹਦਾ ਮਤਲਬ ਕਿ ਬੀਜੇਪੀ ਦੇ ਕਹਿਣ ਤੇ ਉਹ ਕੇਸ ਹੋਇਆ ਜੀ। ਤੇ ਜਿਹੜਾ ਮੇਰੇ ਖਿਲਾਫ ਹੋਇਆ ਸੀ ਉਹ ਅਵਾਮੀ ਲੀਗ ਪਾਕਿਸਤਾਨ ਦੀ, ਉਹਦੇ ਕਹਿਣ ਤੇ ਤੁਸੀਂ ਕੀਤਾ ਸੀ।
ਇੱਧਰ ਚੇਅਰ ਨੂੰ ਐਡਰੈਸ ਕਰੋ ਸਰ।
ਲੀਡਰ ਆਫ ਆਪੋਜੀਸ਼ਨ ਤੇ ਤੁਸੀਂ ਕੇਸ ਦਰਜ ਕਰਦੇ ਹੋ ਐਂਡ ਇੱਕ ਟੀਵੀ ਇੰਟਰਵਿਊ ਦੇ ਵਿੱਚ ਜੋ ਅਸਲੀਅਤ ਹੈ Punjab ਦੀ, ਜੋ ਅਸਲੀਅਤ ਹੈ Punjab ਦੀ, ਉਹੀ ਮੈਂ ਕਹੀ।
ਮੈਂ ਦੱਸਿਆ ਕਿ 50 ਬੰਬ ਆਏ ਨੇ, 18 ਫਟ ਗਏ ਨੇ, 32 ਰਹਿੰਦੇ ਨੇ, ਆਹ ਹੀ ਗੱਲ ਕੀਤੀ। ਹੁਣ ਕਈ ਹੋਰ ਲੱਭ ਪਏ ਨੇ, ਕਈ ਹੋਰ ਲੱਭ ਪਏ ਨੇ, ਕਈ ਹੋਰ ਲੱਭ ਪਏ ਨੇ। ਇਹ ਦੱਸੋ ਕਿਹੜੀ ਗੱਲ ਗਲਤ ਕਹੀ?
ਸਪੀਕਰ ਸਾਹਿਬ, ਸਪੀਕਰ ਸਾਹਿਬ, ਲੀਡਰ ਆਫ ਆਪੋਜੀਸ਼ਨ ਦਾ ਤਜਰਬਾ ਗਾ, ਇਹਨਾਂ ਦਾ ਤਜਰਬਾ ਗਾ।
ਬੈਠੋ, ਬੈਠੋ ਬਾਜਵਾ ਜੀ, ਬੈਠੋ ਪਲੀਜ਼, ਬੈਠੋ, ਬੈਠੋ, ਬੈਠੋ।
ਇਹ ਅਵਾਮੀ ਲੀਗ ਵਾਲੀ ਪਾਰਟੀ ਦੇ ਦੇਸ਼ ਜਾਂਦੇ ਰਹੇ ਨੇ। ਇਹਨਾਂ ਦਾ ਪਾਕਿਸਤਾਨ ਜਾਣ ਦਾ ਵੀ ਤਜਰਬਾ ਗਾ। ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਪਾਕਿਸਤਾਨ ਦੀਆਂ ਨੂੰ ਵੀ ਜਾਣਦੇ ਨੇਗੇ। ਇਹ ਜਦੋਂ ਕੈਪਟਨ ਸਾਹਿਬ ਗਏ ਸੀ, ਉਦੋਂ ਕਿੱਥੇ ਗਏ ਸੀ, ਉਹ ਵੀ ਜਲਦ ਕਰ ਦਿਆਂਗੇ, ਚਿੰਤਾ ਨਾ ਕਰੋ, ਵੇਟ ਕਰ ਲਓ। ਜੇ ਐਡੀ ਗੱਲ ਆ, ਡਰੋ ਨਾ, ਅਸੀਂ ਸਭ ਕੁਝ ਲਿਆਵਾਂਗੇ, ਹਰ ਗੱਲ ਰੱਖਾਂਗੇ, ਚਿੰਤਾ ਨਾ ਕਰੋ। ਜੇ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ, ਚਿੰਤਾ ਨਾ ਕਰਿਓ ਇਸ ਗੱਲ ਦੀ। Punjab ਜਾਣਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ, ਕਿੱਥੇ ਜਾ ਕੇ ਆਏ ਸੀ। Punjab ਜਾਣਦਾ ਜਦੋਂ ਗੁਜਰਾਤ ਗਏ ਸੀ, ਕਿੱਥੇ ਜਾ ਕੇ ਆਏ ਸੀ। ਉਦੋਂ ਨਹੀਂ ਕਰਾਇਆ ਪਰਚਾ ਦਰਜ, ਉਦੋਂ ਨਹੀਂ ਕਰਾਇਆ ਪਰਚਾ ਦਰਜ, ਉਦੋਂ ਕਿਉਂ ਨਹੀਂ ਕਰਾਇਆ? ਉਹ ਉਦੋਂ ਉਸ ਜੱਸੀ ਜਸਰਾ, ਕੀ ਨਾਂ ਸੀ ਉਹਨਾਂ ਦਾ, ਮੈਂ ਭੁੱਲ ਗਿਆ। ਉਹ ਗਾਣਾ ਚੱਲਦਾ ਹੁੰਦਾ ਸੀ ਇੱਕ ਗੁਜਰਾਤ ਵਾਲਾ ਹੈ।
ਚੀਮਾ ਸਾਹਿਬ, ਮੇਰੀ ਬੇਨਤੀ ਆ।
ਇਹ ਸਾਰਾ Punjab ਜਾਣਦਾਗਾ।
ਚੀਮਾ ਸਾਹਿਬ।
ਮੈਂ ਬਾਜਵਾ ਸਾਹਿਬ, ਤੁਸੀਂ ਬਜ਼ੁਰਗ ਹੋਗੇ, ਬੜੇ ਵੱਡੇ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਮਰਿਆਦਾ ਦਾ ਖਿਆਲ ਰੱਖਿਆ ਕਰੋ।